ਜਿਵੇਂ ਕੁੜੀ ਪੇਕੇ ਪਰਿਵਾਰ 'ਚ ਸੀ, ਪੇਕੇ ਭਾਗ ਲੱਗੇ ਹੋਏ ਸੀ, ਉਹ ਸਹੁਰੇ ਚਲੀ ਗਈ, ਸਹੁਰਿਆਂ ਦਾ ਕੰਮ ਵਧ ਗਿਆ, ਪਿੱਛੇ ਕੰਮ ਘਟ ਗਿਆ, ਇਹ ਕਿਉਂ ਹੁੰਦਾ?
ਇਹ 101% ਹੁੰਦਾ। ਤੁਸੀਂ ਸੱਚ ਜਾਣੋ, ਇਹ ਮੇਰੀ ਬੇਟੀ ਦੀ ਜਨਮ ਪੱਤਰੀ 'ਚ ਵੀ ਆ।
ਹੈਗਾ?
ਹੈਗਾ। ਇਹ ਯੋਗ ਹੁੰਦਾ ਇੱਕ। ਔਰ ਮੈਂ ਮੈਂ ਦੱਸਦੀ ਹਾਂ।
ਕੀ ਹੁੰਦਾ ਹੈ, ਸਮਝਾਇਓ।
ਇੱਕ ਨਾ ਤਿੰਨ ਗ੍ਰਹਿਾਂ ਦੀ ਜੁਤੀ ਹੁੰਦੀ ਆ, ਸੂਰਜ, ਬੁੱਧ, ਸ਼ੁੱਕਰ। ਜਿਹਦੀ ਵੀ ਜਨਮ ਪੱਤਰੀ 'ਚ ਹੋਊਗਾ, ਉਹ ਕੁੜੀ ਦੇ ਪੈਰ ਜਦੋਂ ਘਰ ਤੋਂ ਜਾਣਗੇ, ਉਹ ਪਿੱਛੇ ਖਾਲੀ, ਅਗਲਾ ਭਰਨਾ ਸ਼ੁਰੂ ਹੋ ਜਾਊ।
ਸੱਚੀ ਹੋਊਗਾ?
101% ਹੁੰਦਾ ਜੀ, 101% ਹੁੰਦਾ। ਇੱਕ ਨਹੀਂ, ਮੈਂ ਤੁਹਾਨੂੰ 10 ਐਗਜ਼ਾਮਪਲ ਦੇ ਸਕਦੀ ਹਾਂ ਇਹਦੀਆਂ, ਤੇ ਤੁਹਾਨੂੰ ਲੋਕ ਵੀ ਦੱਸ ਲੈਣਗੇ ਕਿ ਹਾਂ, ਜਦੋਂ ਦੀ ਸਾਡੀ ਕੁੜੀ ਗਈ ਆ ਤੇ ਉਸ ਤੋਂ ਬਾਅਦ ਸਾਡੇ ਨਹੀਂ। ਤੇ ਇਹਦਾ ਉਪਾਅ ਵੀ ਇੱਕ ਛੋਟਾ ਜਿਹਾ ਵੈਸੇ ਮੈਂ ਦੱਸ ਹੀ ਦਿੰਦੀ ਹਾਂ ਕਿਸੇ ਦੇ, ਚਲੋ ਚੰਗਾ ਹੋ ਜਾਂਦਾ। ਜਦੋਂ ਨਾ ਆਪਣੇ ਰਿਵਾਜ ਹੈ ਇੱਕ ਚੌਲ ਸਿੱਟਣੇ ਪਿੱਛੇ, ਕੁੜੀਆਂ ਜਦੋਂ ਤੁਰਦੀਆਂ ਨਾ, ਅੱਗੇ ਲੋਕ ਕਹਿੰਦੇ ਹੁੰਦੇ ਸੀ ਆਪਣੇ ਪੁਰਾਣੇ ਬਜ਼ੁਰਗ ਕਿ ਧੀ ਨੂੰ ਨਾ ਘਰ ਦੀਆਂ ਦੇਹਲੀਆਂ ਤੋਂ ਤੋਰਨਾ ਚਾਹੀਦਾ, ਤੇ ਜਦੋਂ ਧੀ ਪੈਰ ਪੱਟਦੀ ਹੈ ਦੇਹਲੀਆਂ ਤੋਂ, ਉਦੋਂ ਚੌਲ ਸੁੱਟਦੇ ਸੀ ਪਿੱਛੇ।
ਜਿਉਂ ਸੁੱਟਦੇ।
ਹਾਂ, ਉਹ ਮਾਂ ਖੜਦੀ ਆ ਪਕੜ ਕੇ। ਉਹ ਚਾਂਦੀ ਦੀ ਡੱਬੀ 'ਚ ਪਾ ਕੇ ਰੱਖ ਲਓ ਘਰ 'ਚ, ਤੇ ਆਪਣੀ ਧੀ ਦੀ, ਜਵਾਈ ਦੀ, ਆਪਣੇ ਪਰਿਵਾਰ ਨਾਲ ਫੋਟੋ ਜਿੱਥੇ ਪੈਰ ਹੋਣ ਉਹਦੇ, ਉਹ ਘਰ ਦੇ ਬਿਲਕੁਲ ਵੈਸਟ ਦਿਸ਼ਾ 'ਚ ਲਾ ਲਓ। ਧੀ ਉਸੇ ਹੀ ਘਰ ਦੀ ਐਨਰਜੀ ਰਹੂਗੀ ਉੱਥੇ, ਕਿਉਂਕਿ ਘਰ ਦੀ ਧੀ ਹੈ ਨਾ, ਉਹ ਬੁੱਧ ਹੈ।